ਜਦੋਂ ਅਸੀਂ ਇਹ ਗਾਣਾ ਰਿਕਾਰਡ ਕਰ ਰਹੇ ਸੀ ਨਾ, ਤੇ Gurlez ਭੈਣ ਆਈ, ਭੈਣੋ ਭੈਣ ਮਜ਼ਾਕ ਕਰਨ ਲੱਗ ਗਈ, ਕਹਿੰਦੀ ਇਹਨੂੰ ਐ ਨਾ ਗੱਲ ਗਏ, ਹਾਏ ਵੇ ਐਵੇਂ ਕਾਤੋਂ ਭੌਂਕੀ ਜਾਨਾ ਤੂੰ, ਮੈਂ ਹੱਥ ਫੜਿਆ ਨਹੀਂ ਛੱਡਣ ਲਈ। ਕਈ ਉੱਚਿਆਂ ਘਰਾਂ ਦੇ ਹੋਣੇ ਮਰਦੇ ਤੇਰੇ ਤੇ ਹੋ ਗਈ, ਉਹਨਾਂ ਚੋਂ ਕਿਸੇ ਦੀ ਮੁੰਡਾ ਮਰ ਜੂ। ਹਾਏ ਤੂੰ ਤਾਂ ਮੇਰੀ ਫੇਰ ਕਦੇ ਪੁੱਛਣੀ ਨਾ ਸਾਰ, ਪਰ ਮੇਰਾ ਕਿੱਥੇ ਤੇਰੇ ਬਿਨਾ ਸਰਜੂ। ਹਾਏ ਉਂਝ ਤਾਂ ਲੋਕਾਂ ਦੇ ਕੁੜੇ ਜਿੱਤਣੇ ਮੈਂ ਦਿਲ ਬਾਜੀ, ਪਿਆਰ ਵਾਲੀ ਤੇਰੇ ਮੂਹਰੇ ਹਰ ਜੂ। ਹਾਏ ਇੱਕ ਤਾਂ ਗਰੀਬੀ, ਦੂਜਾ ਤੇਰਾ ਨੀ ਵਿਛੋੜਾ, ਸੱਚੀ ਸਹੁੰ ਤੇਰੀ ਹੱਡਾਂ ਵਿੱਚ ਵੜ ਜੂ। ਨੀ ਨਾਮ ਸਭ।